ਮੈਂ ਸ ਇੱਕ ਬਹੁਤ ਵੱਡੀ ਯਾਦਗਾਰ ਜਿਹੜੀ ਹੈਗੀ ਹੈ ਤੁਸੀਂ ਅਨੁਮਾਨ ਲਾ ਰਹੇ ਹੋ ਉਹ ਮੋਬਾਈਲ ਪੰਨ ਦੇ ਵਿੱਚ ਅ ਸ਼ਿਵ ਕੁਮਾਰ ਬਟਾਲਵੀ ਉਹਨਾਂ ਦੀ ਇਹ ਉਹਨਾਂ ਦਾ ਸੋਹਰਾ ਦਾ ਪਿੰਡ ਵੀ ਹੈਗਾ ਕੀ ਕੀ ਕਹਿਣਾ ਤੁਹਾਡਾ ਇਸ ਬਾਰੇ ਔਰ ਕੀ ਇਨ ਫਿਊਚਰ ਪਾਈਪਲਾਈਨ ਦੇ ਵਿੱਚ ਪਲਾਨ ਹੈਗਾ ਤੁਹਾਡਾ ਬਿਲਕੁਲ ਮੈਂ ਅੱਜ ਮੇਰੀ ਵਿਧਾਨ ਸਭਾ ਦਾ ਇੱਕ ਬਹੁਤ ਹੀ ਨਾਮਵਰ ਦੁਨੀਆ ਦਾ ਪੰਜਾਬੀ ਦਾ ਸਭ ਤੋਂ ਵੱਡਾ ਕਵੀ ਸ਼ੇਖ ਕੁਮਾਰ ਬਟਾਲਵੀ ਦੇ ਨਾਮ ਨਾਲ ਜਿਹਨੂੰ ਜਾਣਿਆ ਜਾਂਦਾ ਇਹ ਪਿੰਡ ਮੰਗਿਆਲ ਬਿਲਕੁਲ ਰਾਵੀ ਦੇ ਕੰਢੇ ਜਿਹੜਾ ਪਿੰਡ ਸ਼ੇਖ ਕੁਮਾਰ ਬਟਾਲਵੀ ਦੇ ਸੌਰਾ ਪਰਿਵਾਰ ਹੈ ਇਹ ਉਹਨਾਂ ਦੇ ਇੱਥੇ ਵਾਹੇ ਸਨ ਉਹਨਾਂ ਦੇ ਸੌਹਰਿਆਂ ਦਾ ਪਿੰਡ ਸੋ ਇਸ ਪਿੰਡ ਦੇ ਅੰਦਰ ਬਹਿ ਕੇ ਰਾਵੀ ਦੇ ਕੰਢੇ ਰਾਵੀ ਦੀਆਂ ਸੱਲਾਂ ਦੇ ਨਾਲ ਗੱਲਾਂ ਕਰਦੇ ਆ ਇੱਥੇ ਜਿਹੜੇ ਝਰਨੇ ਵਗਦੇ ਸਨ ਉਹਨਾਂ 'ਚ ਬਹਿ ਕੇ ਵਿਚਰਦੇ ਆ ਸ਼ੇਖਮਰ ਬਟਾਲਵੀ ਨੇ ਬਹੁਤ ਹੀ ਵੱਡਾ ਉੱਚ ਪਾਏ ਦਾ ਜਿਹੜਾ ਪੰਜਾਬੀ ਸਾਇਤ ਪੰਜਾਬੀ ਬੋਲੀ ਨੂੰ ਪਰਫੁੱਲਤ ਕਰਨ ਦੇ ਲਈ ਉਹਨਾਂ ਨੇ ਲਿਖਿਆ ਤੇ ਜਿਹੜਾ ਅੱਜ ਵੀ ਪੰਜਾਬੀ ਬੋਲੀ ਨੂੰ ਨਾ ਪ੍ਰਣਾਏ ਲੋਕ ਸ਼ੇਖਮਰ ਬਟਾਲਵੀ ਦੀਆਂ ਉਹ ਲਿਖਤਾਂ ਨੂੰ ਯਾਦ ਕਰ ਕਰਕੇ ਉਹਨੂੰ ਮਹਿਸੂਸ ਕਰਦੇ ਆ ਉਹਦੇ ਵਿੱਚ ਦਰਦ ਵੀ ਆ ਉਹਦੇ ਵਿੱਚ ਕੁਦਰਤ ਦੇ ਨਾਲ ਉਹਨੇ ਜਿਹੜੀਆਂ ਗੱਲਾਂ ਕੀਤੀਆਂ ਨੇ ਸੋ ਪੀੜਾਂ ਦਾ ਪਰਾਗਾ ਪੁੰਨਦੇ ਸਾਰਾ ਕੁਝ ਸ਼ੇਖ ਕੁਮਾਰ ਵਟਾਲਵੀ ਨੇ ਆਪਣੀ ਜ਼ਿੰਦਗੀ ਦੇ ਅੰਦਰ ਲਿਖਿਆ ਕੁਦਰਤ ਬਾਰੇ ਵੀ ਉਹਨੇ ਲਿਖਿਆ ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ ਕੁਝ ਰੁੱਖ ਲੱਗਣ ਮਾਵਾਂ ਸੋ ਬਹੁਤ ਕੁਝ ਉਹਨਾਂ ਨੇ ਆਪਣੀ ਕਲਮ ਦੇ ਰਾਹੀਂ ਪੰਜਾਬੀ ਲੋਕਾਂ ਦੀ ਪੰਜਾਬੀ ਬੋਲੀ ਦੀ ਝੋਲੀ 'ਚ ਪਾਇਆ ਸੋ ਇਹ ਪਿੰਡ ਮੇਰੀ ਵਿਧਾਨ ਸਭਾ ਹਲਕੇ ਦੇ ਅੰਦਰ ਹੈ ਮਗਯਾਲ ਸੋ ਅਸੀਂ ਫੈਸਲਾ ਕੀਤਾ ਮੈਂ ਕੁਝ ਮਹੀਨੇ ਪਹਿਲਾਂ ਤੋਂ ਆ ਜਿਹਾ ਤੋਂ ਮੇਰੀ ਇੱਛਾ ਸੀਗੀ ਵੀ ਸ਼ੇਖ ਕੁਮਾਰ ਵਟਾਲਵੀ ਜੀ ਦੀ ਯਾਦ 'ਚ ਇੱਕ ਅ ਬੜੀਆ ਲਾਇਬ੍ਰੇਰੀ ਬਣੇ ਔਰ ਉਸ ਲਾਇਬ੍ਰੇਰੀ ਦੇ ਅੰਦਰ ਉਹਨਾਂ ਦੀ ਜੀਵਨੀ ਉਹਨਾਂ ਦੁਆਰਾ ਲਿਖੀਆਂ ਗਈਆਂ ਸਾਰੀਆਂ ਲਿਖਤਾਂ ਜਿੰਨੀਆਂ ਵੀ ਕਿਤਾਬਾਂ ਨੇ ਉਹ ਵੀ ਇੱਥੇ ਰੱਖਾਂਗੇ ਤੇ ਹੋਰ ਪੰਜਾਬੀ ਦੇ ਜਿਹੜੇ ਬੜੇ ਨਾਮਵਰ ਕਵੀ ਨੇ ਰਾਈਟਰ ਨੇ ਉਹਨਾਂ ਦੀਆਂ ਪੁਸਤਕਾਂ ਵੀ ਇੱਥੇ ਹੋਣਗੀਆਂ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਮੈਂ ਇਸ ਪਿੰਡ 'ਚ ਆਇਆ ਔਰ 10 ਲੱਖ ਰੁਪਇਆ ਮੈਂ ਪੰਚਾਇਤ ਨੂੰ ਦਿੱਤਾ ਸੋ ਅੱਜ ਕੇਵਲ ਜਗਾ ਦੇਖਣ ਲਈ ਆਏ ਆ ਮੇਰੀ ਉਚੇਚੀ ਦਿਲਚਸਪੀ ਆ ਮੇਰੀ ਉਚੇਚੀ ਰੁਚੀ ਐਸ ਪਿੰਡ ਦੇ ਨਾਲ ਕਿ ਇਹ ਆਪਾਂ 10 ਲੱਖ ਤੱਕ ਨਿਯਾਨਾ ਸੀ ਜਿੰਨਾ ਵੀ ਲੱਗਣਗੇ 10 20 40 ਜਿੰਨੇ ਵੀ ਲੱਗਣਗੇ ਪੈਸੇ ਅਸੀਂ ਇਸ ਪਿੰਡ ਲਈ ਲਾਵਾਂਗੇ ਕਿਉਂਕਿ ਇਸ ਪਿੰਡ ਦਾ ਜਿੱਥੇ ਆਪਣਾ ਇਤਿਹਾਸ ਹੈ ਉੱਥੇ ਸ਼ੇਵ ਕੁਮਾਰ ਬਟਾਲਵੀ ਦੇ ਇਹ ਸੋਹਰਾ ਪਰਿਵਾਰ ਦਾ ਪਿੰਡ ਆ ਸੋ ਉਹਨਾਂ ਦੇ ਸੋਹਰਾ ਪਰਿਵਾਰਾਂ ਨੂੰ ਵੀ ਮਿਲੇ ਆ ਸੋ ਉਹਨਾਂ ਦਾ ਪੁਰਾਣੀਆਂ ਗੱਲਾਂ ਸੁਣੀਆਂ ਨੇ ਉਹਨਾਂ ਦਾ ਇੱਥੇ ਆਣਾ ਜਾਣਾ ਜਿਹੜਾ ਰਿਆ ਜਿੰਨਾ ਜੀਵ ਉਹਨਾਂ ਨੇ ਧਰਤੀ ਤੇ ਢੰਡਾਇਆ ਸੋ ਬਹੁਤ ਕੁਝ ਪਿੰਡ ਵਸੀਆਂ ਨੇ ਉਹਨਾਂ ਬਾਰੇ ਦੱਸਿਆ ਬੜਾ ਚੰਗੇ ਨੇਕ ਸੁਭਾਅ ਦੇ ਬਾਰੇ ਵੀ ਲੋਕਾਂ ਨੇ ਚਰਚਾ ਕੀਤੀ ਹੈ ਪਿੰਡ ਦੇ ਲੋਕਾਂ ਨੂੰ ਵੀ ਮਿਲੇ ਆ ਸੋ ਇਸ ਪਿੰਡ ਨੂੰ ਦੁਨੀਆ ਦੇ ਨਕਸ਼ੇ ਤੇ ਲਿਆਉਣਾ ਇਹ ਮੇਰਾ ਮਾਤ੍ਰਿਕ ਏਜੰਡਾ ਸੋ ਇਹਦੇ ਲਈ ਅੱਜ ਕੰਮ ਕਰਨ ਦੀ ਸ਼ੁਰੂਆਤ ਵਜਵਾਸੀ ਇਤੇ ਆਇਆ ਹੈ ਥੈਂਕ ਯੂ